ਨਿਹਾਲ! ਨਾਰੇ ਦਾ ਵੀ ਜਵਾਬ ਗੱਜ ਵੱਜ ਕੇ ਆਵੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਲਹਿਰ ਦੀ ਏਕਤਾ ਜਿੰਦਾਬਾਦ! ਕਿਸਾਨ ਲਹਿਰ ਤੇ ਹਮਲਾ ਵਿੱਢਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ! ਭਰਾਵੋ, ਇੱਕ ਮੈਂ ਕਿਉਂਕਿ ਮੈਨੂੰ ਨਾਲ ਦੀ ਨਾਲ ਹੀ ਕਿਹਾ ਸੀ, ਆਪਣੀ ਗੱਲ ਵੀ ਕਹਿ ਲਈ, ਬਾਕੀ ਗੱਲਾਂ ਮੈਂ ਕਹਿ ਲਈਆਂ, ਹੋਰ ਹੁਣ ਕੋਈ ਗੱਲ ਕਹਿਣ ਦੀ ਜ਼ਰੂਰਤ ਨਹੀਂ। ਸਿਰਫ ਇੱਕ ਸਾਡੇ ਕੁਝ ਸਾਥੀ ਸੰਘਰਸ਼ ਦੇ ਮੈਦਾਨ 'ਚ ਨੇ। ਸਰਹੰਦ ਕਨਾਲ ਤੇ ਦੋਹੇ ਜੋੜੀਆਂ ਨਹਿਰਾਂ ਜਿਹੜੀਆਂ ਫਰੀਦਕੋਟ, ਭਗਵੰਤ ਮਾਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਦਾ ਇਰਾਦਾ ਤਿਆਗ ਦੇ, ਨਹੀਂ ਤਾਂ ਇਸ ਦੇ ਖਿਲਾਫ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹਿ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪਣੀ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਸਾਰਿਆਂ ਨੂੰ ਬੇਨਤੀ ਆ, ਤਕਰੀਬਨ 20-25 ਮਿੰਟ ਸਟੇਜ ਚੱਲਣੀ ਆ, ਕਿਰਪਾ ਕਰਕੇ ਬੈਠੇ ਰਹੋ। ਆਪਣੇ ਪੰਜਾਬ ਦੇ ਕੁਝ ਲੀਡਰ ਤੇ ਨੈਸ਼ਨਲ ਲੀਡਰ ਅਜੇ ਬੁਲਾਰੇ ਬਾਕੀ ਆ, ਸੋ ਸਾਰਿਆਂ ਨੇ ਜਾਣਾ ਨਹੀਂ, ਬਸ 20 ਕੁ ਮਿੰਟ ਦੀ ਗੱਲ ਆ। ਮੈਂ ਹਰਿਆਣੇ ਤੋਂ ਕੌ ਸਾਹਿਬ ਨੂੰ ਬੇਨਤੀ ਕਰੂੰਗਾ, 2-4 ਮਿੰਟ ਉਹ ਹਾਜ਼ਰੀ ਲਵਾਉਣ, ਉਸ ਤੋਂ ਬਾਅਦ ਰਕੇਸ਼ ਟਿਕੈਤ ਜੀ ਉਹ।